ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਪਣੇ ਹਲਕੇ ਧੂਰੀ ਦਾ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਉਹਨਾਂ ਨੇ 3 ਕਰੋੜ 7 ਲੱਖ ਰੁਪਏ ਦੇ ਚੈੱਕ ਵੰਡੇ। ਮੁੱਖ ਮੰਤਰੀ ਨੇ ਕਿਹਾ, ਧੂਰੀ ਸ਼ਹਿਰ ਨੂੰ ਕ੍ਰਾਈਮ ਮੁਕਤ ਕਰਨ ਲਈ ਸ਼ਹਿਰ ਅੰਦਰ 1 ਕਰੋੜ 30 ਲੱਖ ਰੁਪਏ ਦੀ ਲਾਗਤ ਨਾਲ Cctv ਕੈਮਰੇ ਲਗਾਏ ਜਾਣਗੇ। ਮੁੱਖ ਮੰਤਰੀ ਨੇ 1 ਕਰੋੜ 30 ਲੱਖ ਰੁਪਏ ਦਾ ਚੈੱਕ ਜ਼ਿਲ੍ਹੇ ਦੇ ਐਸਐਸਪੀ ਨੂੰ ਸੌਂਪਿਆ। ਇਸ ਤੋਂ ਇਲਾਵਾ ਮੁੱਖ ਮੰਤਰੀ ਨੇ ਕਿਹਾ, ਧੂਰੀ ਦੇ ਦੇਸ਼ ਭਗਤ ਕਾਲਜ ਬਰੜਵਾਲ ਅੰਦਰ ਇੱਕ ਬਹੁਤ ਹੀ ਸ਼ਾਨਦਾਰ ਅਤੇ ਵਰਲਡ ਕਲਾਸ ਲੈਵਲ ਦਾ ਸਟੇਡੀਅਮ ਬਣਾਇਆ ਜਾਵੇਗਾ। ਹੋਰ ਕੀ ਕੁਝ ਕਿਹਾ ਮੁੱਖ ਮੰਤਰੀ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਧੂਰੀ ਸ਼ਹਿਰ ਵਿਖੇ Cctv ਕੈਮਰੇ ਪਹਿਲਾਂ ਵੀ ਆਪਾਂ ਜਦੋਂ ਐਮਪੀ ਦੇ ਤੌਰ ਤੇ ਵੀ ਲਵਾਏ ਸੀ, 1.5 ਕਰੋੜ, 1 ਕਰੋੜ 30 ਲੱਖ ਰੁਪਇਆ Cctv ਕੈਮਰਿਆਂ ਸੰਬੰਧੀ ਅੱਜ ਜਾਰੀ ਕੀਤਾ ਜਾਊਗਾ ਤਾਂ ਕਿ ਜਗ੍ਹਾ ਜਗ੍ਹਾ ਤੇ ਸੇਫਟੀ ਵਾਸਤੇ ਪ੍ਰਬੰਧ ਹੋ ਸਕਣ। ਕਾਲਜ ਬਰੜਵਾਲ, ਜਿੱਥੋਂ ਕਿ ਹਮੇਸ਼ਾ ਤੁਸੀਂ ਨੱਚਦੇ ਹੀ ਆਉਂਦੇ ਹੁੰਦੇ ਹੋ ਇੱਧਰ ਨੂੰ, ਕਿਉਂਕਿ ਉੱਥੇ ਗਿਣਤੀ ਹੁੰਦੀ ਹੈ, ਤੇ ਉਹਨਾਂ ਵੱਲੋਂ ਜ਼ਮੀਨ ਸਾਨੂੰ ਮੁਹੱਈਆ ਕਰਾਤੀ ਤੇ ਇੱਕ ਬਹੁਤ ਸ਼ਾਨਦਾਰ ਸਟੇਡੀਅਮ ਜਿਹੜਾ ਹੈ, ਵਰਲਡ ਕਲਾਸ ਸਟੇਡੀਅਮ ਜਿਹੜਾ ਹੈ, ਉਹ ਧੂਰੀ ਨੂੰ ਮਿਲੂਗਾ। ਤੇ 8 UPSC centre ਬਣਾਉਣੇ ਨੇ ਪੰਜਾਬ 'ਚ, ਉਹਦੇ ਚੋਂ ਇੱਕ ਧੂਰੀ ਨੂੰ ਅਸੀਂ ਅਲਾਟ ਕਰਾਂਗੇ, ਕਿਉਂਕਿ ਉਹਦੇ ਵਿੱਚ ਹੋਸਟਲ ਵੀ ਬਣੂਗਾ, ਉਹਦੇ ਵਿੱਚ ਸਿਟਿੰਗ ਏਰੀਆ ਵੀ ਬਣੂਗਾ, ਮੈਸ ਵੀ ਬਣੂਗੀ, ਤਾਂ ਉਹਦੇ ਵਾਸਤੇ ਟਾਈਮ ਚਾਹੀਦਾ ਥੋੜ੍ਹਾ ਜਿਹਾ। ਸੋ ਉਹ ਵੀ ਅਸੀਂ ਧੂਰੀ ਵਾਸਤੇ ਅਸੀਂ ਰੱਖਿਆ ਹੋਇਆ। ਤੇ ਬਾਕੀ ਤੁਹਾਡੇ ਬਿਲਕੁਲ ਨਾਲ ਹੀ ਸੰਗਰੂਰ ਮੈਡੀਕਲ ਕਾਲਜ ਆ ਜਿਹੜਾ, ਉਹ ਵੀ ਪੈਸਾ ਜਾਰੀ ਹੋ ਗਿਆ। ਬਸ ਹੁਣ ਤਾਂ ਪਹਿਲਾਂ ਇੱਕ ਜ਼ਮੀਨ ਦਾ ਰੌਲਾ ਪੈ ਗਿਆ ਸੀਗਾ, ਉਹ ਇੱਕ ਜਿਹੜੀ ਸੁਸਾਇਟੀ ਸੀ ਉਹ ਕਹਿੰਦੇ ਸਾਡੀ ਹੈ ਜ਼ਮੀਨ, ਉਹਨਾਂ ਕੋਰਟ ਦੇ ਵਿੱਚ ਕੋਈ ਰੌਲਾ ਸੀ, ਉਹ ਲਗਭਗ ਸੁਲਝਾ ਲਿਆ ਗਿਆ। ਤੇ ਮੈਡੀਕਲ ਕਾਲਜ ਜਿਹੜਾ ਇੱਥੋਂ 10 ਕਿਲੋਮੀਟਰ ਵੀ ਨਹੀਂ ਹੋਣਾ, ਤੇ ਉਸ ਮੈਡੀਕਲ ਕਾਲਜ ਦੀ ਸਹੂਲਤ ਵੀ ਤੁਹਾਨੂੰ ਇੱਥੋਂ ਧੂਰੀ ਦੇ ਲੋਕਾਂ ਨੂੰ ਜਿਹੜੀ ਉਹ ਮਿਲੂ। ਬਾਕੀ ਧੂਰੀ ਵਾਲਿਆਂ ਨੇ ਜਦੋਂ ਵੀ, ਧੂਰੀ ਵਾਲਿਆਂ ਤੋਂ ਅਸੀਂ ਜਦੋਂ ਵੀ ਕੁਝ ਮੰਗਿਆ ਤਾਂ ਉਹਨਾਂ ਨੇ ਹਮੇਸ਼ਾ ਦਿਲ ਖੋਲ੍ਹ ਕੇ ਸਾਡਾ ਪਿਆਰ ਨੂੰ ਕਬੂਲਿਆ, ਸਾਨੂੰ ਪਿਆਰ ਦਿੱਤਾ। ਤੇ ਜੇ ਧੂਰੀ ਵਾਲੇ ਸਾਥੋਂ ਕੁਝ ਮੰਗਣਗੇ ਤਾਂ ਅਸੀਂ ਵੀ ਨਹੀਂ ਜਵਾਬ ਦਿੰਦੇ, ਅਸੀਂ ਵੀ ਤੁਹਾਨੂੰ ਉਹਦਾ ਪਿਆਰ ਦਾ ਮੁੱਲ ਮੋੜਾਂਗੇ।